ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਲਯੁਗੀ ਜੀਵਾਂ ਦਾ ਉਧਾਰ ਕਰਨ ਵਾਸਤੇ ਸਤਿਗੁਰਾਂ ਨੇ ਨਨਕਾਣੇ ਦੇ ਅੰਦਰ ਅਵਤਾਰ ਧਾਰਨ ਕੀਤਾ। ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦਿੰਦੇ ਨੇ। ਭਾਈ ਅਜਿੱਤੇ ਨੂੰ ਉਪਦੇਸ਼ ਕਰਦੇ ਮਹਾਰਾਜ ਜੀ ਆਖਦੇ, ਸ਼ਲੋਕ ਧੁੰਦੂਕਾਰ ਜੋ ਵਰਤਸੀ, ਨਾ ਹਿੰਦੂ ਨਾ ਮੁਸਲਮਾਨ, ਰਾਮ ਰਹੀਮ ਨਾ ਜਾਣਸੀ, ਨਾ ਕੋ ਕਹੇ ਸਲਾਮ। ਅਜਿੱਤੇ ਰੰਧਾਵੇ ਨੇ ਅਰਦਾਸ ਕੀਤੀ, ਹੇ ਸਤਿਗੁਰ ਜੀ, ਤੇਰਾ ਬਚਨ ਹੋਇਆ ਇਸ ਮਹਿਲਾ ਕਾ ਦਰਸ਼ਨ ਕਰੇਗਾ, ਮੁਕਤੀ ਪਾਵੇਗਾ। ਅੱਧੇ ਸੰਸਾਰ ਪਿੱਛੇ ਰਹੇਗਾ, ਉਹਨਾਂ ਦੀ ਕਿਵੇਂ ਹੋਏਗੀ? ਤਾਂ ਮਹਾਰਾਜ ਜੀ ਨੇ ਉਪਦੇਸ਼ ਕਰਦੇ, ਰਾਮ ਰਹੀਮ ਨਾ ਜਾਣਸੀ, ਨਾ ਕੋ ਕਹੇ ਸਲਾਮ, ਗਾਇਤਰੀ ਨਾ ਤਰਪਣ, ਨਾ ਫਾਇਤਾ ਨਾ ਦਰੂਦ, ਨਾ ਤੀਰਥ ਦੇਹਰਾ, ਨਾ ਦੇਵੀ ਕੀ ਪੂਜ, ਗੁਰਮੁਖ ਕੋਈ ਨਾ ਜਾਣਸੀ, ਨਾ ਕੋ ਲਏ ਉਪਦੇਸ਼, ਇੱਕੋ ਵਰਤਨ ਵਰਤੀਐ, ਨਾ ਕੋ ਕਰੇ ਆਦੇਸ਼। ਇਹਦਾ ਪਰਮਾਰਥ ਮਹਾਰਾਜਿਆਂ ਦੇ ਭਾਈ ਜਿੱਤਿਆ, ਜਦੋਂ ਗੁਰੂ ਇਹ ਧਰਤੀ ਉੱਪੋਂ ਉੱਤੋਂ ਆਦਿਸ਼ਟ ਹੋ ਜਾਣਗੇ, ਪਿੱਛੋਂ ਸੰਸਾਰ ਵਿੱਚ ਇਹੋ ਜਿਹੀ ਵਰਤ ਜਾਏਗੀ, ਕੋਈ ਕਿਸੇ ਨੂੰ ਨਾ ਜਾਣੇਗਾ।
ਧੁੰਦੂਕਾਰ ਵਰਤ ਜਾਏਗਾ। ਅਜਿਹੀ ਸੰਸਾਰ ਵਿੱਚ ਵਰਤੇਗੀ। ਇਹੋ ਜਿਹੇ ਮਨਮੁਖ ਹੋਣਗੇ ਜੋ ਕੋਈ ਨਾ ਹਿੰਦੂ ਰਹੇਗਾ, ਨਾ ਮੁਸਲਮਾਨ ਰਹੇਗਾ, ਨਾ ਰਾਮ ਕੋ ਮੰਨਣਗੇ, ਨਾ ਰਹੀਮ ਕੋ ਮੰਨਣਗੇ, ਨਾ ਗਾਇਤਰੀ ਤਰਪਣ ਇਸ਼ਨਾਨ, ਨਾ ਧਰਮ ਨੇਮ ਤੀਰਥ ਪੂਜਾ, ਨਾ ਦੇਵੀ, ਨਾ ਦੇਹੁਰਾ, ਨਾ ਧਰਮ ਨੂੰ ਮੰਨਣਗੇ, ਨਾ ਬਾਂਗ, ਨਾ ਨਿਮਾਜ਼, ਨਾ ਫੈਤਾ, ਨਾ ਦੁਆਏ, ਨਾ ਸਲਾਮ, ਨਾ ਕਿਸੇ ਧਿਆਏ, ਨਾ ਦੇਵੀ ਕੀ ਪੂਜਾ ਸੰਸਾਰ ਕਰੇਗਾ। ਸਭ ਇੱਕ ਵਰਨ ਹੋ ਜਾਣਗੇ ਅਤੇ ਸ਼ਬਦ ਗੁਰੂ ਦਾ ਕਥਾਉ ਵਿਰਲਾ ਹੀ ਹੋਵੇਗਾ। ਉਸ ਸਮੇਂ ਇੱਕ ਭਗਤ ਪੈਦਾ ਹੋ ਜਾਵੇਗਾ, ਨੀਲ ਬਸਤਰ ਪਹਿਰੇ ਅਤੇ ਅੰਤਰੋਂ ਸ਼ਬਦ ਪੋਥੀਆਂ ਉਚਾਰੇਗਾ। ਉਹਦੇ ਵਾਸਤੇ ਪਰਮੇਸ਼ਰ ਆਪ ਉਹਦੀ ਸਹਾਇਤਾ ਕਰੇਗਾ। ਅਜਿੱਤੇ ਰੰਧਾਵੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਜੀ, ਉਹ ਕੌਣ ਭਗਤ ਹੋਵੇਗਾ? ਬਚਨ ਹੋਇਆ, ਭਾਈ ਜਿੱਤਿਆ ਤੂੰ ਸੁਣ ਸ਼ਲੋਕ। ਨਿਹਕਲੰਕ ਹੋਏ ਉਤਰੀ ਮਹਾਬਲੀ ਅਵਤਾਰ, ਸੰਤ ਰਛਿਆ ਜੁਗ ਜੁਗ ਕਰੇ, ਦੁਸ਼ਟਾਂ ਕਰੇ ਸ਼ਿੰਗਾਰ। ਨਵਾਂ ਧਰਮ ਚਲਾਇਸੀ, ਜਗ ਹੋਮ ਨਿਵਹਿ ਵਾਰ। ਨਾਨਕ ਕਲ ਜੁਗ ਤਾਰਸੀ, ਕੀਰਤਨ ਨਾਮ ਆਧਾਰ। ਇਹਦਾ ਪਰਮਾਰਥਾਂ ਦੇ ਭਾਈ ਜਿੱਤਿਆ ਗੁਰੂ ਜੋ ਕਲਯੁਗ ਮੈਂ ਸੰਸਾਰ ਵਿੱਚ ਆਇਆ ਸੋ ਪਰਉਪਕਾਰ ਵਾਸਤੇ ਗੁਰੂ ਜਾਮਾ ਪਹਿਰਸੀ ਤਾਂ ਧੁੰਦੂਕਾਰ ਵਰਤ ਜਾਵੇਗਾ। ਜਿੱਥੋਂ ਕੁਝ ਪੂਜਾ ਚਰਚਾ ਸੁਣਨਗੇ ਉੱਥੇ ਹੀ ਚੜ੍ਹ ਕੇ ਮਾਰਨਗੇ। ਤੁਰਕਾਂ ਦਾ ਤੇਜ ਹੋਵੇਗਾ। ਉਸ ਸਮੇਂ ਇੱਕ ਸੰਤ ਪਰਮੇਸ਼ਰ ਦੀ ਪੂਜਾ ਕਰੇਗਾ। ਉਹਦੇ ਸੰਤ ਵਾਸਤੇ ਗੁਰੂ ਜਾਮਾ ਪਹਿਰਸੀ, ਜਹਾਂ ਤੱਕ ਉਹ ਸੰਤ ਕੀ ਦਵੈਖੀ ਦੁਸ਼ਟ ਹੋਵੇਗਾ ਸੋ ਉਹਨਾਂ ਨੂੰ ਚੁਣ ਚੁਣ ਕੇ ਮਾਰੇਗਾ। ਫਿਰ ਨਵੇਂ ਧਰਮ ਚਲਾਵੇਗਾ, ਦੋਤੀ ਦੁਸ਼ਟ ਕੋ ਸੰਘਾਰੇਗਾ। ਚੁਰਾਸੀ ਜਾਮੇ ਕਲਯੁਗ ਮੈਂ ਸੰਪੂਰਨ ਕਰੇਗਾ। ਕਲਯੁਗ ਦੀ ਮਿੱਤ ਪੂਰਨ ਹੋ ਜਾਏਗੀ। ਅਜਿੱਤੇ ਰੰਧਾਵੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਮੈਨੂੰ ਬਖਸ਼ੋ, ਆ ਮੈਂ ਆਪਦੇ ਸਨਮੁਖ ਬਹੁਤ ਬਚਨ ਕੀਤੇ। ਬਚਨ ਹੋਇਆ, ਭਾਈ ਇਹ ਗੱਲਾਂ ਨਹੀਂ, ਇਹ ਤਾਂ ਗੁਰ ਮੰਤਰ ਹਨ।
ਜੋ ਇਹਨੂੰ ਮਨ ਕਰਕੇ ਪੜ੍ਹੇਗਾ ਅਥਵਾ ਦਿਲ ਕਰਕੇ ਸੁਣੇਗਾ, ਸੋ ਉਹਦਾ ਤਤਕਾਲ ਹੀ ਉਧਾਰ ਹੋ ਜਾਏਗਾ। ਸ਼ਲੋਕ। ਅਮਰ ਬਚਨ ਗੁਰਦੇਵ ਦੇ ਜੇ ਜਨ ਹਿਰਦੇ ਵਸਾਏ, ਮੁਗਧ ਜੁਗਤ ਅਰ ਮਾਲ ਧਨ ਜੁਗੋ ਜੁਗੰਤਰ ਖਾਏ। ਸ਼ਬਦ ਅੱਖਰ ਜਿਸ ਮਨ ਵਸੇ, ਖਿਨ ਮੈਂ ਹੋਏ ਉਧਾਰ। ਪੁੰਨ ਪਰਮਾਰਥ ਨਾਨਕਾ ਜਿਸ ਲਗ ਤਰੈ ਸੰਸਾਰ। ਸ਼ਲੋਕ। ਗੋਸ਼ਟ ਸਤਿਗੁਰੂ ਨਿਰੰਕਾਰ ਜੀ ਨਾਲ ਅਜਿੱਤੇ ਰੰਧਾਵੇ ਕੀਆ ਉਧਾ ਉਚਾਰ, ਜੋ ਸਿੱਖ ਪੜੈ ਪ੍ਰੀਤ ਕਰ ਸੋਈ ਉਤਰੈ ਪਾਰ। ਦੋਹਰਾ। ਜਨਮ ਮਰਨ ਤਾਂ ਕਾ ਮਿਟੈ, ਪੜੇ ਜੋ ਪ੍ਰੀਤ ਲਗਾਏ। ਜੀਵਨ ਤਿਸ ਕਾ ਸਫਲ ਹੈ, ਨਾਨਕ ਨਾਮ ਧਿਆਏ। ਨਾਨਕ ਮੂਰਤ ਨਾਮ ਕੀ ਜਪਿਆ ਸਭ ਦੁਖ ਦੂਰ, ਨਾਨਕ ਤਿਸ ਬਲਿਹਾਰਨੇ ਜੋ ਰਹਿੰਦੇ ਸਦਾ ਹਜੂਰ। ਇਸ ਤਰ੍ਹਾਂ ਅਜਿੱਤੇ ਬਚਨ ਕੀਤੇ ਮਹਾਰਾਜ ਜੀ ਨੇ ਅਜਿੱਤੇ ਨੂੰ ਉਪਦੇਸ਼ ਕੀਤਾ। ਤਾਂ ਭਾਈ ਬਾਲੇ ਨੇ ਸੰਪੂਰਨ ਗੋਸ਼ਟ ਅਜਿੱਤੇ ਦੀ ਸੁਣਾਈ। ਅਤਿਸ਼ੈ ਪਵਿੱਤਰ ਜਸ ਸ੍ਰੀ ਗੁਰੂ ਨਾਨਕ ਜੋਤੀ ਸਰੂਪ ਜੀ ਦੇ ਚਰਿੱਤਰ ਇੱਕ ਤੋਂ ਇੱਕ ਅਦਭੁਤ ਸੁਣਾ ਕੇ ਗੁਰੂ ਅੰਗਦ ਜੀ ਤਿੰਨ ਦਿਨ ਤੇ ਤਿੰਨ ਰਾਤ ਬਦੇ ਰਹੇ। ਜਦੋਂ ਗੁਰੂ ਅੰਗਦ ਜੀ ਨੇ ਆਪਣੇ ਸਰੀਰ ਵਿੱਚ ਸੁੱਧ ਆਈ, ਫਿਰ ਬਾਲੇ ਨੂੰ ਸਦਵਾਇਆ ਤੇ ਆਖਣ ਲੱਗੇ, ਭਾਈ ਬਾਲਾ, ਤੂੰ ਧੰਨ ਹੈ ਜਿਨੇ ਅਜਿਹੇ ਚਰਿੱਤਰ ਨੇਤਰਾਂ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਦੇਖੇ ਔਰ ਸਰਵਣ ਕੀਤੇ। ਭਾਈ ਬਾਲਾ, ਗੁਰੂ ਨਾਨਕ ਦੇਵ ਜੀ ਕਿਸ ਧਰਤੀ ਨੂੰ ਫਿਰ ਗਏ, ਸੋ ਅਸਾਂ ਤਾਈਂ ਉਚਾਰ ਕੇ ਸੁਣਾਓ। ਭਾਈ ਬਾਲਾ ਵਾਰਤਾ ਸੁਣਾਉਂਦਾ, ਬਾਬਾ ਬੁੱਢਾ ਸਾਹਿਬ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਸਰਵਣ ਕਰਦੀਆਂ। ਗੁਰੂ ਅੰਗਦ ਸਾਹਿਬ ਜੀ ਆਂਦਾ ਆਂਦੇ, ਭਾਈ ਬਾਲਾ, ਅੱਗੇ ਸ੍ਰੀ ਗੁਰੂ ਜੀ ਕਿਸ ਧਰਤੀ ਨੂੰ ਗਏ, ਉਹ ਸਾਨੂੰ ਉਚਾਰ ਕੇ ਸੁਣਾਓ। ਭਾਈ ਬਾਲਾ ਆਂਦਾ, ਹੇ ਗੁਰੂ ਅੰਗਦ ਸਾਹਿਬ ਜੀ, ਜਦੋਂ ਗੁਰੂ ਨਾਨਕ ਜੀ ਅਜਿੱਤੇ ਤਾਈਂ ਅਜਿੱਤੇ ਪਾਸੋਂ ਵਿਦਿਆ ਹੋਏ ਨਾ, ਅਜਿੱਤੇ ਨੂੰ ਉਪਦੇਸ਼ ਕਰਕੇ ਮਰਦਾਨੇ ਆਖਿਆ, ਸੱਚੇ ਪਾਤਸ਼ਾਹ ਜੀ, ਅਸਾਂ ਸਮੁੰਦਰ ਤਾਂ ਵੇਖਿਆ ਪਰ ਲੰਕਾ ਨਹੀਂ ਵੇਖੀ, ਜਿੱਥੇ ਰਾਮਚੰਦਰ ਜੀ ਚੜ੍ਹਾਈ ਕੀਤੀ। ਤਾਂ ਗੁਰੂ ਨਾਨਕ ਜੀ ਆਖਿਆ, ਚੱਲੋ ਭਾਈ ਬਾਲਾ ਮਰਦਾਨਾ, ਤੁਹਾਨੂੰ ਨਾਰਾਜ਼ ਥੋੜ੍ਹੀ ਕਰਨਾ, ਅੱਖੀਂ ਮੀਟੋ। ਜਾਂ ਅੱਖਾਂ ਮੀਟ ਕੇ ਖੋਲੀਆਂ, ਸਮੁੰਦਰ ਦੇ ਕੰਢੇ ਜਾ ਖੜੇ ਹੋਏ।
ਆਖਣ ਲੱਗੇ, ਭਾਈ ਬਾਲਾ ਮੇਰੇ ਪਿੱਛੇ ਪਿੱਛੇ ਚਲੇ ਆਓ ਅਰ ਮੁਖੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆਓ। ਅੱਗੇ ਅੱਗੇ ਗੁਰੂ ਜੀ ਤੁਰ ਪਏ ਦੇ, ਜੈਸੇ ਧਰਤੀ ਤੇ ਤੁਰਦੇ ਸਨ ਉਸੇ ਤਰ੍ਹਾਂ ਸਮੁੰਦਰ ਪਰ ਤੁਰਦੇ ਪਏ ਨੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਨੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਮਹਾਰਾਜ ਜੀ ਆਂਦੇ, ਭਾਈ ਬਾਲਾ ਤੇ ਮਰਦਾਨਾ ਮੇਰੇ ਪਿੱਛੇ ਪਿੱਛੇ ਚਲੇ ਆਓ ਤੇ ਮੁਖੋਂ ਵਾਹਿਗੁਰੂ ਵਾਹਿਗੁਰੂ ਕਹਿੰਦੇ ਆਓ। ਅੱਗੇ ਅੱਗੇ ਗੁਰੂ ਜੀ ਤੁਰ ਪਏ, ਜੈਸੇ ਧਰਤੀ ਤੇ ਤੁਰਦੇ ਨਾ ਉਸੇ ਤਰ੍ਹਾਂ ਸਮੁੰਦਰ ਪਰ ਤੁਰਦੇ ਪਏ ਨੇ। ਚਲੇ ਜਾਂਦੇ, ਪਿੱਛੇ ਬਾਲਾ ਮਰਦਾਨਾ ਤੁਰੇ ਜਾਂਦੇ। ਮਰਦਾਨੇ ਵਿਚਾਰ ਕੀਤੀ, ਗੁਰੂ ਨਾਨਕ ਦੇਵ ਜੀ ਓੰ ਸੋਹੰ ਜਪਦੇ ਜਾਂਦੇ ਨੇ, ਸਾਨੂੰ ਆਂਦੇ ਵਾਹਿਗੁਰੂ ਆਖੋ। ਮਰਦਾਨਾ ਵੀ ਓੰ ਸੋਹੰ ਲੱਗਾ ਜਪਣ, ਲੱਗਾ ਗੋਤੇ ਖਾਣ। ਜਾਂ ਗੁਰੂ ਨਾਨਕ ਜੀ ਦੇਖਣਾ ਤਾਂ ਮਰਦਾਨਾ ਗੋਤੇ ਖਾਂਦਾ। ਗੁਰੂ ਜੀ ਆਂਦੇ, ਮਰਦਾਨਿਆ ਗੁਰੂ ਦੀ ਕਰਨੀ ਵੱਲ ਨਹੀਂ ਵੇਖਣਾ ਵੀ ਗੁਰੂ ਕੀ ਕਰਦਾ, ਗੁਰੂ ਦੇ ਬਚਨਾਂ ਤੇ ਚੱਲਣਾ ਚਾਹੀਦਾ। ਮਰਦਾਨਿਆ ਤੂੰ ਉਹ ਆਖ ਜੋ ਅਸਾਂ ਤੈਨੂੰ ਆਖਿਆ। ਮਰਦਾਨਾ ਫੇਰ ਲੱਗਾ ਵਾਹਿਗੁਰੂ ਵਾਹਿਗੁਰੂ ਕਹਿਣ। ਫਿਰ ਜਲ ਉੱਪਰ ਉਸੇ ਤਰ੍ਹਾਂ ਤੁਰਨ ਜੈਸੇ ਧਰਤੀ ਤੇ ਤੁਰੀਦਾ। ਮਾਨ ਸਰੋਵਰ ਜਾ ਖੜੇ ਹੋਏ, ਉੱਥੇ ਅਨੇਕ ਤਰ੍ਹਾਂ ਦੇ ਹੰਸ ਆਨੰਦ ਭੋਗ ਰਹੇ ਨੇ, ਮੋਤੀਆਂ ਦਾ ਆਹਾਰ ਕਰਦੇ ਨੇ। ਮਰਦਾਨਾ ਮਾਨ ਸਰੋਵਰ ਦਾ ਦਰਸ਼ਨ ਕੀਤਾ, ਆਖਣ ਲੱਗਾ, ਧੰਨ ਹੋ ਗੁਰੂ ਜੀ ਤੁਸੀਂ, ਔਰ ਧੰਨ ਆਪਦੀ ਕਮਾਈ ਹੈ। ਅਸਾਂ ਅਧਮ ਜੀਵਾਂ ਨੇ ਇਹ ਸਥਾਨ ਕਿਵੇਂ ਵੇਖਣੇ ਸਨ, ਆਪ ਦੀ ਕਿਰਪਾ ਕਰਕੇ ਅਸੀਂ ਅੱਜ ਮਾਨ ਸਰੋਵਰ ਵੀ ਵੇਖਿਆ। ਗੁਰੂ ਜੀ ਦੇ ਮਰਦਾਨਿਆਂ ਹੁਣ ਅੱਖੀਂ ਮੀਟੋ। ਜਾ ਗੁਰੂ ਅੰਗਦ ਸਾਹਿਬ ਜੀ ਅਸਾਂ ਅੱਖੀਂ ਮੀਟ ਕੇ ਖੋਲੀਆਂ, ਕਿਆ ਦੇਖੀਏ? ਜੁਹਾਰੂ ਸ਼ਹਿਰ ਦੇ ਪਾਸ ਜਾ ਖੜੇ ਹੋਏ, ਪਰ ਉਸ ਹਾਰੂ ਦੇਸ਼ ਦਾ ਬਾਦਸ਼ਾਹ ਜੋਗੀ ਦਾ ਸਿੱਖ ਹੈ, ਪਰ ਉਹ ਜੋਗੀ ਸਰੇਵੜਾ ਸੀ ਅਤੇ ਉਹ ਆਪ ਨੂੰ ਪਰਮੇਸ਼ਰ ਸਦਾਉਂਦਾ ਸੀ, ਆਪਣੇ ਆਪ ਨੂੰ ਆਂਹਦਾ ਸੀ ਮੈਂ ਹੀ ਪਰਮੇਸ਼ਰ ਹਾਂ। ਰਾਜਾ ਉਹਦਾ ਹੁਕਮ ਮੰਨਦਾ ਸੀ। ਰਾਜਾ ਜੋ ਕਹਿੰਦਾ ਸੀ ਕਿ ਮੇਰੇ ਬਗੈਰ ਪਰਮੇਸ਼ਰ ਹੋਰ ਕੋਈ ਨਹੀਂ, ਰਾਜੇ ਨੂੰ ਵੀ ਆਂਹਦਾ ਜੋ ਤੁਹਾਨੂੰ ਲੋੜ ਹੈ ਤੁਸੀਂ ਮੇਰੇ ਪਾਸੋਂ ਮੰਗੋ, ਮੈਂ ਤੁਹਾਨੂੰ ਦੇਵਾਂਗਾ। ਰਾਜਾ ਵੀ ਤੇ ਪਰਜਾ ਵੀ ਜਿਸ ਚੀਜ਼ ਦੀ ਲੋੜ ਹੈ ਉਹ ਜੋਗੀ ਦੇ ਪਾਸ ਜਾ ਕੇ ਮੰਗਣ। ਉਹ ਜੋਗੀ ਮੰਤਰ ਜੰਤਰ ਪੜ੍ਹ ਕੇ ਉਹਨਾਂ ਲੋਕਾਂ ਨੂੰ ਮੀਂਹ ਵਸਾ ਦੇ, ਪੁੱਤਰ ਮੰਗਣ ਮੰਤਰ ਪੜ੍ਹ ਕੇ ਪੁੱਤਰ ਦੇ ਦੇਵੇ, ਹੋਰ ਧਨ ਪਦਾਰਥ ਜੋ ਵੀ ਦਿੰਦਾ ਸੀ। ਉਹ ਸ਼ਹਿਰ ਦੇ ਬਾਹਰ ਗੁਰੂ ਨਾਨਕ ਜੀ ਜਾ ਕਰ ਆਸਣ ਲਾ ਕੇ ਪਰਮੇਸ਼ਰ ਜੀ ਦਾ ਸਿਮਰਨ ਲੱਗੇ ਕਰਨ, ਸ਼ਬਦ ਕੀਰਤਨ ਕਰਨ ਲੱਗੇ ਅਤੇ ਰਾਜਾ ਪਰਜਾ ਨੇ ਗੁਰੂ ਨਾਨਕ ਦੇਵ ਜੀ ਦੇ ਅੱਗੇ ਮੱਥਾ ਟੇਕਿਆ। ਗੁਰੂ ਜੀ ਆਖਿਆ, ਰਾਜਾ ਤੁਮ ਪਰਮੇਸ਼ਰ ਕਿਉਂ ਕਿਉਂ ਨਹੀਂ ਸਿਮਰਦੇ? ਰਾਜੇ ਨੇ ਆਖਿਆ, ਸੰਤ ਜੀ ਸਾਡਾ ਜੋ ਗੁਰੂ ਹੈ ਉਹ ਆਖਦਾ ਹੈ ਪਰਮੇਸ਼ਰ ਹੋਰ ਕੋਈ ਨਹੀਂ ਮੇਰੇ ਤੋਂ ਬਗੈਰ। ਪਰ ਇਹ ਬਾਤ ਰਾਜੇ ਪਾਸੋਂ ਗੁਰਾਂ ਨੇ ਸੁਣੀ ਨਾ। ਮਹਾਰਾਜ ਜੀ ਆਂਹਦੇ, ਰਾਜਾ ਫਿਰ ਤੁਹਾਡਾ ਵਿਹਾਰ ਕਿਵੇਂ ਚੱਲਦਾ? ਉਹ ਰਾਜੇ ਨੇ ਆਖਿਆ, ਸੰਤ ਜੀ ਸਾਨੂੰ ਮੀਂਹ ਦੀ ਲੋੜ ਹੁੰਦੀ ਹੈ ਤਾਂ ਉਸ ਸੰਤ ਨੂੰ ਜਾ ਕੇ ਆਖਦੇ ਆ, ਉਹ ਮੀਂਹ ਵਸਾ ਦਿੰਦਾ। ਜੇਕਰ ਕਿਸੇ ਨੂੰ ਪੁੱਤਰ ਦੀ ਲੋੜ ਹੁੰਦੀ ਹੈ ਉਹਨੂੰ ਪੁੱਤਰ ਦਵਾ ਦਿੰਦਾ, ਧਨ ਵਾਲੇ ਨੂੰ ਧਨ ਦਵਾ ਦਿੰਦਾ।
ਅਤੇ ਆਖਦੇ ਨੇ ਜੈਸੇ ਬੀਜ ਹੋ ਜਾਂਦਾ, ਬਿਰਛ ਤੇ ਬਿਰਛ ਹੋ ਜਾਂਦੇ, ਤੈਸੇ ਆਦਮੀ ਸੇ ਆਦਮੀ ਪੈਦਾ ਹੋ ਜਾਂਦੇ। ਇਸ ਵਕਤ ਸੰਤ ਜੀ ਅਸੀਂ ਜੋਗੀ ਦੀ ਸੇਵਾ ਕਰਦੇ ਹਾਂ, ਜੋ ਸਾਡੀ ਕਾਮਨਾ ਹੁੰਦੀ ਪੂਰਨ ਹੋ ਜਾਂਦੀ। ਸ੍ਰੀ ਗੁਰੂ ਨਾਨਕ ਜੀ ਨੇ ਇਹ ਬਾਤ ਰਾਜੇ ਦੇ ਮੂੰਹੋਂ ਸੁਣੀ ਤਾਂ ਗੁਰੂ ਜੀ ਨੇ ਉਹ ਜੋਗੀ ਦੀ ਸਾਰੀ ਕਰਾਮਾਤ ਖਿੱਚ ਲਈ। ਹੁਣ ਨਾ ਤਾਂ ਮੀਂਹ ਪੈਂਦਾ, ਨਾ ਕਿਸੇ ਨੂੰ ਧਨ ਪਦਾਰਥ ਮਿਲਦਾ, ਸਾਰੇ ਲੋਕ ਦੁਖੀ ਹੋ ਗਏ। ਕਿਉਂ? ਉੱਥੋਂ ਦੇ ਸਾਰੇ ਕੰਮ ਮੀਂਹ ਨਾਲ ਸੌਰਦੇ ਸਨ। ਜਦ ਉਹਦੇ ਵਿੱਚੋਂ ਜਦ ਉਹਦੇ ਵਿੱਚੋਂ ਮੀਂਹ ਠਹਿਰ ਗਿਆ, ਰਾਜਾ ਪਰਜਾ ਦੁੱਖ ਦੁੱਖ ਪ੍ਰਾਪਤ ਹੋਏ। ਕਿਉਂ? ਉੱਥੇ ਪੀਣ ਨੂੰ ਮੀਂਹ ਦਾ ਪਾਣੀ ਸੀ, ਉਹ ਪਾਣੀ ਵੀ ਖਤਮ ਹੋ ਗਿਆ। ਲੋਕਾਂ ਨੇ ਰਾਜੇ ਨੂੰ ਆਖਿਆ, ਰਾਜਨ ਪਰਜਾ ਨੂੰ ਨਾਲ ਲੈ ਕੇ ਜੋਗੀ ਪਾਸ ਜਾਰਜ ਕੀਤੀ, ਜੋਗੀ ਜੀ ਅਸੀਂ ਪੀਣ ਵਾਸਤੇ ਪਾਣੀ ਸਾਡੇ ਕੋਲ ਹੈ ਨਹੀਂ ਤੇ ਬੜੇ ਦੁਖੀ ਹੋਏ ਆ, ਹੁਣ ਤਾਂ ਪੀਣ ਜੋਗਾ ਵੀ ਨਹੀਂ ਰਹਿ ਗਿਆ, ਸਾਨੂੰ ਪਾਣੀ ਦੀ ਲੋੜ ਹੈ। ਉਹ ਜੋਗੀ ਰਾਜਾ ਪਰਜਾ ਨੂੰ ਦੇਖ ਕੇ ਲੱਗਾ ਜੰਤਰ ਮੰਤਰ ਕਰਨ, ਪਰ ਕੋਈ ਪੇਸ਼ ਨਾ ਜਾਵੇ। ਬਥੇਰਾ ਜ਼ੋਰ ਲਗਾ ਰਿਹਾ, ਇੱਕ ਬੂੰਦ ਪਾਣੀ ਦੀ ਨਾ ਬਰਸੀ। ਫੇਰ ਜੋਗੀ ਪਾਸੋਂ ਰਾਜਾ ਪਰਜਾ ਨਾਰਾਜ਼ ਹੋ ਕੇ ਗੁਰੂ ਨਾਨਕ ਜੀ ਦੀ ਚਰਨੀ ਆਉਣ ਲੱਗੇ। ਗੁਰੂ ਜੀ ਕਹਿਣ ਲੱਗੇ, ਹੇ ਰਾਜਾ, ਮੀਂਹ ਤਾਂ ਬਰਸੇਗਾ ਜਦੋਂ ਤੁਸੀਂ ਲੋਕ ਕਰਤਾਰ ਅੱਗੇ ਬੇਨਤੀ ਕਰੋਗੇ ਔਰ ਸਤਨਾਮ ਦਾ ਜਾਪ ਜਪੋ, ਕੜਾਹ ਪ੍ਰਸ਼ਾਦ ਕਰਕੇ ਸ਼ਬਦ ਕੀਰਤਨ ਕਰੋ ਔਰ ਸੁਣੋ, ਉਹ ਅਕਾਲ ਪੁਰਖ ਸਭ ਕਾਰਜ ਤੁਹਾਡੇ ਸੰਪੂਰਨ ਕਰ ਦੇਣਗੇ। ਇਹ ਬਾਤ ਜਦੋਂ ਗੁਰੂ ਜੀ ਆਖੀ, ਰਾਜਾ ਪਰਜਾ ਸਭ ਜੋਗੀ ਮੰਨਤਾਂ ਨੂੰ ਛੱਡ ਬੈਠੇ। ਜਿਸ ਤਰ੍ਹਾਂ ਸ਼੍ਰੀ ਬਾਬੇ ਜੀ ਆਖਿਆ, ਉਸੇ ਤਰ੍ਹਾਂ ਰਾਜੇ ਨੇ ਉਸੇ ਵਕਤ ਆਦਮੀ ਨੂੰ ਭੇਜ ਕੇ ਰਸਦ ਮੰਗਵਾ ਲਈ। ਬਹੁਤ ਪਵਿੱਤਰ ਹੋ ਕੇ ਸ਼੍ਰੀ ਵਾਹਿਗੁਰੂ ਜੀ ਦਾ ਪਾਠ ਕਰਕੇ ਪ੍ਰਸ਼ਾਦ ਤਿਆਰ ਕਰਵਾਇਆ। ਸ਼੍ਰੀ ਗੁਰੂ ਜੀ ਦੇ ਸਿੱਖ ਹੋਏ। ਸ਼੍ਰੀ ਬਾਬੇ ਜੀ ਨੇ ਆਪਣੇ ਚਰਨ ਧੋ ਕੇ ਰਾਜਾ ਪਰਜਾ ਸਾਰਿਆਂ ਨੂੰ ਚਰਨ ਪਾਲ ਦੇ ਕੇ ਸਿੱਖ ਕੀਤਾ। ਉਹ ਲੱਗੇ ਸ਼੍ਰੀ ਵਾਹਿਗੁਰੂ ਵਾਹਿਗੁਰੂ ਜਪਣ। ਬੜੀ ਬਾਰਿਸ਼ ਹੋਈ। ਉਹਨਾਂ ਲੋਕਾਂ ਸ਼੍ਰੀ ਗੁਰੂ ਜੀ ਅੱਗੇ ਅਰਦਾਸ ਕੀਤੀ, ਆਖਿਆ ਗੁਰੂ ਜੀ ਆਪ ਕਿਰਪਾ ਕਰੋ, ਸਾਡੇ ਪਾਸ ਰਹੋ, ਕਿਉਂਕਿ ਆਪਦੇ ਰਹਿਣ ਕਰਕੇ ਅਸਾਂ ਦਾ ਉਧਾਰ ਹੋ ਜਾਊਗਾ। ਤਾਂ ਗੁਰੂ ਜੀ ਆਖਿਆ ਰਾਜਾ ਤੁਸਾਂ ਇਹ ਕੰਮ ਕਰਨਾ, ਜਦੋਂ ਤੁਹਾਨੂੰ ਕੋਈ ਕਾਰਜ ਕਰਨਾ ਬਣੇ ਨਾ, ਇੱਕ ਮਨ ਹੋ ਕੇ ਅਰਦਾਸ ਕਰਨੀ, ਕੜਾਹ ਪ੍ਰਸ਼ਾਦ ਪਵਿੱਤਰ ਹੋ ਕੇ ਕਰਨਾ। ਸੰਗਤ ਨੇ ਇੱਕ ਮਨ ਹੋ ਕੇ ਹੱਥ ਜੋੜ ਕੇ ਸੰਗਤ ਨੇ ਇਕੱਤਰ ਹੋ ਕੇ ਕਹਿਣਾ, ਹੇ ਅਕਾਲ ਪੁਰਖ ਜੀ, ਸਾਡਾ ਕਾਰਜ ਸੰਪੂਰਨ ਕਰ ਦਿਓ। ਰਾਜਾ ਤੁਹਾਡਾ ਭਾਵੇਂ ਕੋਈ ਕੰਮ ਹੋਵੇ, ਉਹੀ ਤਤਕਾਲ ਹੋ ਜਾਏਗਾ। ਇਹ ਉਪਦੇਸ਼ ਦੇ ਕੇ ਗੁਰੂ ਨਾਨਕ ਜੀ ਉੱਥੋਂ ਤੁਰਨ ਲੱਗੇ। ਉਹਨਾਂ ਲੋਕਾਂ ਨੂੰ ਆਖਿਆ, ਭਾਈ ਨਾਮ ਜਪਣਾ, ਆਏ ਗਏ ਦੀ ਸੇਵਾ ਕਰਨੀ ਤੇ ਪ੍ਰੀਤ ਨਾਲ ਬੋਲਣਾ, ਝੂਠ ਨਹੀਂ ਬੋਲਣਾ, ਬਾਣੀ ਨਾਲ ਪ੍ਰੀਤ ਰੱਖਣੀ, ਸ਼ਬਦ ਦਾ ਅਭਿਆਸ ਕਰਨਾ। ਜਾਏ ਆਖਿਆ ਦਾ ਰਾਜਾ ਇੱਕ ਜਵਾਹਰਾਂ ਦਾ ਥਾਲ ਭਰ ਕੇ ਨਾ ਗੁਰੂ ਜੀ ਅੱਗੇ ਆਣ ਰੱਖਿਆ। ਆਖਿਆ ਗੁਰੂ ਜੀ ਇਹ ਮੇਰੀ ਭੇਟਾ, ਆਪ ਲੈ ਲਓ। ਤਾਂ ਸ਼੍ਰੀ ਬਾਬੇ ਜੀ ਆਖਿਆ, ਹੇ ਰਾਜਾ, ਸਾਡੇ ਪਾਸ ਸ਼੍ਰੀ ਪਰਮੇਸ਼ਰ ਜੀ ਦੇ ਨਾਮ ਦਾ ਅਚਰਜ ਜਵਾਹਰ ਹੈ, ਇਹ ਝੂਠੇ ਜਵਾਹਰ ਨੇ, ਇਹ ਜਿਹੜੇ ਥਾਲ ਵਿੱਚ ਲਿਆਂਦੇ ਸਾਡੇ ਕਿਸੇ ਕੰਮ ਨਹੀਂ। ਮਰਦਾਨੇ ਆਖਿਆ ਗੁਰੂ ਜੀ ਇੱਕ ਦੋ ਤਾਂ ਲੈ ਲਓ। ਗੁਰੂ ਜੀ ਆਂਦੇ ਮਰਦਾਨਿਆ ਇਹ ਜਵਾਹਰ ਜਿਹੜੇ ਨੇ ਦੁੱਖ ਰੂਪ ਨੇ, ਤੇਰੇ ਪਾਸ ਸੱਚੇ ਨਾਮ ਦਾ ਜਵਾਹਰ ਲਾਲ ਹੈ, ਸੋ ਤੂੰ ਸ਼ਬਦ ਪੜ੍ਹ। ਮਰਦਾਨੇ ਮੱਥਾ ਟੇਕਿਆ ਤਾਂ ਗੁਰੂ ਜੀ ਰਾਜਾ ਪਰ ਖੁਸ਼ੀ ਕਰ ਗਏ। ਫਿਰ ਉੱਥੋਂ ਅੱਗੇ ਚੱਲਦੇ ਰਹੇ।